ਅੱਜ ਦੇ ਕੁਝ ਜ਼ਰੂਰੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਲਈ ਤੁਹਾਡੇ ਸਾਹਮਣੇ ਦੁਬਾਰਾ ਹਾਜ਼ਰ ਹਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਸਰਦਾਰ ਜਸਵੀਰ ਸਿੰਘ ਪੱਟੀ ਮੌਜੂਦ ਨੇ। ਪੱਟੀ ਸਾਹਿਬ, one india Punjabi ਤੇ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸ਼ੁਰੂਆਤ ਕਰਨੀ ਚਾਹੁੰਦੇ ਆ ਬਿਕਰਮ ਸਿੰਘ ਮਜੀਠੀਆ ਤੋਂ। ਬਿਕਰਮ ਸਿੰਘ ਮਜੀਠੀਆ ਦੇ ਸਾਲਾ ਸਾਹਿਬ ਅੱਜ ਦੂਜੀ ਵਾਰ ਪੇਸ਼ ਹੋਣੇ ਸੀ, ਅੱਜ ਵੀ ਪੇਸ਼ ਨਹੀਂ ਹੋਏ। ਹੁਣ ਅੱਗੇ ਕੀ ਕੁਝ ਹੋ ਸਕਦਾ ਹੈ, ਇਹ ਪੂਰਾ ਮੈਟਰ ਕੀ ਹੈ? ਔਰ ਵੱਡੀ ਗੱਲ, ਬਿਕਰਮ ਸਿੰਘ ਮਜੀਠੀਆ ਦੇ ਸਾਲਾ ਸਾਹਿਬ ਉਹਨਾਂ ਦੇ ਨਾਲ ਜਾਂ ਉਹਨਾਂ ਦੇ ਨਾਲ ਸੰਬੰਧਿਤ ਮਾਮਲੇ ਦੇ ਨਾਲ ਕਿਵੇਂ ਇਨਵੋਲਵ ਨੇ, ਇਹ ਵੀ ਦੱਸਿਓ।
ਵੇਖੋ ਜੀ, ਸਮਾਜ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਸਾਰੀ ਖੁਦਾਈ ਇੱਕ ਤਰਫ ਤੇ ਜੋਰੂ ਕਾ ਭਾਈ ਇੱਕ ਤਰਫ, ਤੇ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਕਿਵੇਂ ਕਨੈਕਟਡ ਹੋ ਸਕਦਾ? ਇਹ ਤੇ ਖੁਦਾਈ ਨਾਲ ਸਿੱਧੀ ਟੱਕਰ ਆ। ਗਜਪਤ ਸਿੰਘ ਗਰੇਵਾਲ ਜਿਹੜੇ ਨੇ, ਬੇਸਿਕਲੀ ਜਿਹੜੇ ਨੇ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਉਹਨਾਂ ਦੀ ਸਕੀ ਮਾਸੀ ਦੇ ਪੋਤਰੇ ਨੇ। ਇੰਨੀ ਨਜ਼ਦੀਕੀ ਰਿਸ਼ਤੇਦਾਰੀ ਹੈ। ਬਿਕਰਮ ਸਿੰਘ ਮਜੀਠੀਆ ਤੇ ਇੰਨੀਆਂ ਭੀੜਾਂ ਬਣੀਆਂ, ਇੰਨਾ ਕੁਝ ਹੋਇਆ ਤੇ ਅੱਜ ਤੱਕ ਆਦੇਸ਼ ਪ੍ਰਤਾਪ ਸਿੰਘ ਦਾ ਕੋਈ ਵੀ ਉੱਥੇ ਤੇ ਬਿਆਨ ਨਹੀਂ ਆਇਆ। ਕਿਉਂ? ਆਦੇਸ਼ ਪ੍ਰਤਾਪ ਨੂੰ ਜਦੋਂ ਪਾਰਟੀ ਚੋਂ ਕੱਢਿਆ ਸੀ, ਇਹ ਲੋਕ ਟਸ ਤੋਂ ਮਸ ਨਹੀਂ ਸੀ ਹੋਏ। ਕਿਸੇ ਨੇ ਇਸ ਗੱਲ ਦਾ ਵਿਰੋਧ ਨਹੀਂ ਸੀ ਕੀਤਾ ਵੀ ਉਹਨੂੰ ਕੱਢਣਾ ਗਲਤ ਕਰ ਰਹੇ ਹੋ ਤੁਸੀਂ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਤੇ ਬਿਕਰਮ ਸਿੰਘ ਮਜੀਠੀਆ ਜਿਹੜੇ ਇੱਕੇ ਸਿੱਕੇ ਦੇ ਦੋ ਪਹਿਲੂ ਨੇ। ਹੁਣ ਗਜਪਤ ਸਿੰਘ ਗਰੇਵਾਲ ਜਿਹੜਾ ਵਾ, ਉਹ ਬਿਕਰਮ ਸਿੰਘ ਦੀਆਂ ਮਜੀਠੀਆ ਦੀਆਂ ਖੁਰਾਫਾਤੀਆਂ 'ਚ ਹਿੱਸੇਦਾਰ ਤੇ ਜ਼ਰੂਰ ਹੋਏਗਾ, ਚ ਕੋਈ ਦੋ ਰਾਵਾਂ ਨਹੀਂ ਹੈਗੀ। ਹੁਣ ਗਜਪਤ ਸਿੰਘ ਗਰੇਵਾਲ ਨੂੰ ਮਜੀਠੀਆ ਦੀਆਂ ਮੁਸ਼ਕਲਾਂ ਨੂੰ ਹੋਰ ਵਧਾਉਂਦਿਆਂ ਹੋਇਆ, ਇਹਦਾ ਮਤਲਬ ਹੈ ਮਜੀਠੀਆ ਨੂੰ ਹਾਲ ਦੀ ਘੜੀ ਆਉਣ ਵਾਲੇ ਕਰੰਟ ਸਮੇਂ 'ਚ ਕਿਸੇ ਪ੍ਰਕਾਰ ਦੀ ਕੋਈ ਵੀ ਉਹਨੂੰ ਰਾਹਤ ਨਹੀਂ ਮਿਲ ਸਕਦੀ। ਇਹ ਤਾਂ ਕਹਿਣ ਤੋਂ ਭਾਵ ਇਹ ਹੈ। ਬਿਕਰਮ ਸਿੰਘ ਮਜੀਠੀਆ ਦੀ ਪਤਨੀ ਨੂੰ ਸੰਮਣ ਜਾਰੀ ਹੋਏ ਸੀ, ਉਹ ਹਾਈ ਕੋਰਟ ਆਪਣੀ ਪਟੀਸ਼ਨ ਪਾ ਕੇ ਬੈਠੀ ਹੈ। ਇਸੇ ਤਰ੍ਹਾਂ ਗਜਪਤ ਸਿੰਘ ਨੂੰ ਉਹਨਾਂ ਨੇ ਬੁਲਾਇਆ ਸੀ ਵੀ ਤੁਸੀਂ ਆ ਕੇ ਇਹ ਕੇਸ ਜਿਹੜਾ 22/2025 ਨੂੰ ਕੇਸ ਦਰਜ ਹੋਇਆ, ਉਸ ਕੇਸ ਦੇ ਵਿੱਚ ਧਾਰਾ 179 ਦੇ ਤਹਿਤ ਆ ਕੇ ਪੇਸ਼ ਹੋ। ਹੋ ਸਕਦਾ ਉਹਨਾਂ ਕੋਲੇ ਕੋਈ ਸਬੂਤ ਇਕੱਠੇ ਕੀਤੇ ਹੋਣ। ਮੈਂ ਇਹ ਵੀ ਕਹਿ ਦਿਆਂ, ਬਿਕਰਮ ਮਜੀਠੀਆ ਨੂੰ ਪੁਲਿਸ ਵਾਲੇ ਇਹ ਤੇ ਦੱਸ ਦਿੰਦੇ ਸੀ ਵੀ ਅਸੀਂ ਤੇਰੇ ਘਰ ਰੇਡ ਕਰਨਾ ਈ। ਇਹ ਵੀ ਦੱਸ ਦਿੰਦੇ ਵੀ ਭਾਈ ਆਪਣਾ ਕੁੜਤਾ ਪਜਾਮਾ ਨਾਲ ਲੈ ਆਈਂ, ਤੇਰਾ ਜੇ ਜੇਲ੍ਹ ਤੋਂ ਵਾਪਸ ਆਉਣਾ ਕੋਈ ਸੌਖਾ ਨਹੀਂ ਹੈਗਾ। ਲੇਕਿਨ ਉਹਨੂੰ ਇਹ ਨਹੀਂ ਕਿਸੇ ਦੱਸਿਆ ਵੀ 6 ਮਹੀਨੇ ਪਹਿਲਾਂ ਵਿਜੀਲੈਂਸ ਨੇ ਆਪਣੀ ਕਾਰਵਾਈ ਸ਼ੁਰੂ ਕਰਤੀ ਸੀ ਤੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਸਬੂਤ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਸੀ।
ਉਹ ਸਬੂਤ ਇਕੱਠੇ ਕੀਤੇ ਤੇ ਜਦੋਂ ਉਹਨੂੰ ਬਿਕਰਮ ਸਿੰਘ ਮਜੀਠੀਆ ਨੂੰ ਅੰਮ੍ਰਿਤਸਰ ਤੋਂ ਚੰਡੀਗੜ੍ਹ ਨੂੰ ਲੈ ਕੇ ਜਾ ਰਹੇ ਸੀ ਤੇ ਬਕਾਇਦਾ ਤੌਰ ਤੇ ਅਦਾਲਤ 'ਚ ਲਿਖ ਕੇ ਦਿੱਤਾ ਸੀ ਵਿਜੀਲੈਂਸ ਦੀ ਟੀਮ ਨੇ ਵੀ ਸਾਨੂੰ ਰਸਤੇ 'ਚ ਧਮਕੀਆਂ ਦਿੱਤੀਆਂ ਗਈਆਂ ਨੇ ਵੀ ਸਾਡੀ ਸਰਕਾਰ ਆ ਲੈਣ ਦਿਓ, ਤੁਹਾਨੂੰ ਇੱਕ ਇੱਕ ਨੂੰ ਨਜਿੱਠਾਂਗੇ ਅਸੀਂ। ਤੇ ਮੈਂ ਇੱਕ ਆਰਟੀਕਲ ਲਿਖਿਆ ਸੀਗਾ, ਆਲ੍ਹਣੇ 'ਚ ਡਿੱਗਾ ਬੋਟ ਸੁਖਬੀਰ ਸਿੰਘ ਬਾਦਲ, ਜਿਹੜਾ ਆਲ੍ਹਣੇ 'ਚ ਬੋਟ ਡਿੱਗ ਪੈਂਦਾ ਮੁੜ ਕੇ ਵਾਪਸ ਨਹੀਂ ਪੈਂਦਾ। ਉਦੋਂ ਬਾਅਦ ਸਾਡੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਸਾਹਿਬ ਨੇ ਕੀ ਕਿਹਾ ਸੀਗਾ? ਡਾਇਨਾਸੌਰ ਤੇ ਵਾਪਸ ਆ ਸਕਦੇ ਆ, ਲੇਕਿਨ ਅਕਾਲੀ ਸਰਕਾਰ ਵਾਪਸ ਨਹੀਂ ਆ ਸਕਦੀ, ਬਾਦਲ ਸਰਕਾਰ ਵਾਪਸ, ਅਕਾਲੀ ਦਲ ਨਹੀਂ, ਬਾਦਲ ਸਰਕਾਰ ਵਾਪਸ ਨਹੀਂ ਆ ਸਕਦੀ। ਇਹਦੇ ਉੱਤੇ ਬਕਾਇਦਾ ਤੌਰ ਤੇ ਸਾਡੇ ਮਾਨਯੋਗ ਜਿਹੜੇ ਬਲਵੰਤ ਸਿੰਘ ਰਾਮੂਵਾਲੀਆ ਨੇ ਕੀ ਕਿਹਾ ਸੀਗਾ? ਖੁਸਰਿਆਂ ਦੇ ਘਰ ਤੇ ਮੁੰਡਾ ਜੰਮ ਸਕਦਾ ਵਾ, ਲੇਕਿਨ ਬਾਦਲਾਂ ਦੀ ਸਰਕਾਰ ਦੁਬਾਰਾ ਨਹੀਂ ਬਣ ਸਕਦੀ। ਇੱਥੋਂ ਤੱਕ ਟਿੱਪਣੀਆਂ ਹੋਈਆਂ ਸੀਗੀਆਂ। ਹੁਣ ਉਦੋਂ ਦੇ ਦਬਕੇ ਤੁਸੀਂ ਮਾਰ ਲਏ, ਅਗਲਾ ਲਿਖ ਕੇ ਦਿੱਤਾ, ਫਿਰ ਸਖਤੀ ਵੀ ਹੋਣੀ ਹੋਣੀ ਸੀਗੀ। ਹੁਣ ਬਿਕਰਮ ਸਿੰਘ ਮਜੀਠੀਆ ਦੇ ਜੇਲ੍ਹ ਦੇ ਵਿੱਚੋਂ ਵੀ ਕੋਈ ਕੁਸਕਣ ਦਾ ਬਿਆਨ ਨਹੀਂ ਹੁੰਦਾ ਵੀ ਕਿਸੇ ਪ੍ਰਕਾਰ ਦੀ ਕੋਈ ਧਮਕੀ, ਕੋਈ ਗੱਲ, ਕੋਈ ਬਾਤ ਕੋਈ ਸੁਣਨ ਨੂੰ ਨਹੀਂ ਆਉਂਦਾ ਸਾਨੂੰ। ਉਹਨਾਂ ਦੀ ਘਰ ਦੀ ਅੱਜ ਪਤਾ ਕਰਨ ਜਾਂਦੀ ਆ, ਉਹਨੂੰ ਵਿਚਾਰੀ ਨੂੰ ਪੰਜਾਬੀ ਤੇ ਨਹੀਂ ਆਉਂਦੀ, ਤੇ ਕਹਿੰਦੀ ਕੀ ਹਾਲ ਚਾਲ, ਬਿਕਰਮ? ਚੜ੍ਹਦੀ ਕਲਾ ਹੈ ਜੀ, ਚੜ੍ਹਦੀ ਕਲਾ ਹੈ। ਠੀਕ ਹੈ ਜੀ। ਹੁਣ ਗਜਪਤ ਸਿੰਘ, ਇਹਦੀ ਹਾਈਟ ਜੇ ਲਈਏ ਤੇ ਇਹ ਬਿਕਰਮ ਮਜੀਠੀਆ ਨਾਲੋਂ ਉੱਚਾ ਵਾ, ਲੰਬਾ ਵਾ ਕਾਫੀ। ਤੇ ਗਜਪਤ ਸਿੰਘ ਨੂੰ ਉਹਨਾਂ ਨੇ ਸੰਮਣ ਜਾਰੀ ਕੀਤੇ ਸੀ ਵੀ 15 ਸਤੰਬਰ ਨੂੰ ਆ ਕੇ 11 ਵਜੇ ਵਿਜੀਲੈਂਸ ਦਫ਼ਤਰ ਮੋਹਾਲੀ 'ਚ ਪੇਸ਼ ਹੋ। ਉਹ ਨਹੀਂ ਗਏ। ਫਿਰ ਨਾਲ ਹੀ ਉਹਨਾਂ ਨੇ ਆਏ ਤੇ 16 ਨੂੰ, ਅੱਜ 16 ਨੂੰ ਨਹੀਂ ਗਏ। ਮੈਨੂੰ ਜਿੱਥੋਂ ਤੱਕ ਉਮੀਦ ਆ ਵੀ ਇੱਕ ਮੌਕਾ ਹੋਰ ਦੇਣਗੇ, ਉਸ ਤੋਂ ਬਾਅਦ ਜੇ ਨਹੀਂ ਪੇਸ਼ ਹੁੰਦੇ ਤੇ ਫਿਰ ਇਹਨਾਂ ਦੇ ਸਰਚ ਵਾਰੰਟ ਵੀ ਜਾਰੀ ਹੋਣਗੇ ਤੇ ਇਹਨਾਂ ਦੇ ਫਿਰ ਅਰੈਸਟ ਵਾਰੰਟ ਵੀ ਜਾਰੀ ਹੋਣਗੇ। ਫਿਰ ਇਹ ਕੋਰਟ ਚੋਂ ਵਾਰੰਟ ਲੈ ਕੇ ਤੇ ਬਕਾਇਦਾ ਤੌਰ ਤੇ ਇਹਨਾਂ ਤੇ ਰੇਡ ਕਰ ਸਕਦੇ ਨੇ। ਅੱਗੇ ਵੇਖਦੇ ਆ ਵੀ ਵਿਜੀਲੈਂਸ ਦੀ ਨੀਅਤ ਕਿੰਨੀ ਕੁ ਸਾਫ਼ ਤੇ ਕਿੰਨੀ ਕੁ ਬਦਨੀਅਤ, ਕਿ ਡਰਾਉਣ ਵਾਲਾ ਕੰਮ ਕਿ ਧਮਕਾਉਣ ਵਾਲਾ ਕੰਮ, ਕਿ ਵਾਕਿਆ ਹੀ ਉਹਨੂੰ ਕੋਈ ਪੁੱਛ ਪੜਤਾਲ ਕਰਨੀ ਇਹਨਾਂ ਨੇ। ਇਹ ਵੀ ਵੇਖਣਾ ਪਊਗਾ ਗਜਪਤ ਸਿੰਘ ਗਰੇਵਾਲ ਜਿਹੜੇ ਨੇ ਉਹ ਹਾਈ ਕੋਰਟ ਜਾਂਦੇ ਆ ਕਿ ਕਿਤੇ ਹੋਰ ਜਾਂਦੇ ਆ, ਕਿਉਂਕਿ ਇਹਨਾਂ ਲੋਕਾਂ ਦੀਆਂ ਰਿਸ਼ਤੇਦਾਰੀਆਂ ਸਾਂਝੀਆਂ ਹੁੰਦੀਆਂ ਨੇ। ਪੰਜਾਬੀ 'ਚ ਇੱਕ ਕਹਾਵਤ ਆ, ਜੱਟ ਜੱਟਾਂ ਦੇ ਸਾਲੇ ਦੇ ਕਰਦੇ ਘਾਲੇ ਮਾਲੇ। ਇਹਨਾਂ ਦੀ ਰਿਸ਼ਤੇਦਾਰੀ ਨਿਕਲ ਆਉਣੀ ਵਿੱਚ, ਤੂੰ ਮੇਰਾ ਭਾਈ ਤੇ ਮੈਂ ਤੇਰਾ ਭਾਈ, ਤੂੰ ਮੇਰਾ ਮਾਸੜ ਤੇ ਮੈਂ ਤੇਰਾ ਮਾਸੜ, ਇਹੋ ਜਿਹੀ ਨਿਕਲ ਆਉਣੀ ਬਥੇਰੀਆਂ ਇਹਨਾਂ ਦੀਆਂ। ਇਸ ਕਰਕੇ ਗਜਪਤ ਸਿੰਘ ਨੂੰ ਵਾਰੰਟ ਜਾਰੀ ਕਰਨ ਨਾਲ, ਉਹਨੂੰ ਸੰਮਣ ਜਾਰੀ ਕਰਨਾ ਬਕਾਇਦਾ ਤੌਰ ਤੇ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਦੇ ਦਿਨ ਪ੍ਰਤੀ ਦਿਨ ਵਾਧਾ ਹੋ ਰਿਹਾ ਵਾ।
ਆਉਣ ਵਾਲੇ ਦਿਨਾਂ 'ਚ ਉਮੀਦ ਆ ਵੀ ਬਿਕਰਮ ਸਿੰਘ ਮਜੀਠੀਆ ਦੇ ਇੱਕ ਇੱਕ ਹੋਰ ਜਿਹੜੇ ਸੱਜਣ ਤੇ ਹੋਰ ਰਿਸ਼ਤੇਦਾਰ, ਉਹਨਾਂ ਨੂੰ ਵੀ ਸਮਨ ਜਾਰੀ ਹੋਣਗੇ ਜੀ।
ਬਿਲਕੁਲ, ਪਰ ਇਹਦੇ ਨਾਲ ਕੀ ਗਨੀਵ ਕੌਰ ਮਜੀਠੀਆ ਦਾ ਨਾਮ ਵੀ ਵਿੱਚ ਆ ਸਕਦਾ ਪੱਟੀ ਸਾਹਿਬ? ਕਿਉਂਕਿ ਭਾਵੇਂ ਉਹ ਹਾਈ ਕੋਰਟ ਗਏ ਹੋਏ ਨੇ, ਪਰ ਸਮਨ ਤਾਂ ਉਹਨਾਂ ਨੂੰ ਭੇਜੇ ਗਏ ਸੀ, ਯਾਨੀ ਕਿ ਵਿਜੀਲੈਂਸ ਇੰਟਰੋਗੇਟ ਕਰਨਾ ਚਾਹੁੰਦੀ ਹੈ, ਕੀ ਉਹਨਾਂ ਨੂੰ ਵੀ ਸੱਦਿਆ ਜਾ ਸਕਦਾ?
ਨਹੀਂ, ਜੇ ਵਿਜੀਲੈਂਸ ਵਾਕਈ ਸਿੰਸੀਅਰ ਹੁੰਦੀ ਤੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਕੋਈ ਔਖਾ ਨਹੀਂ ਸੀ ਹੈਗਾ। ਉਹਨਾਂ ਦੇ ਵੀ ਅਦਾਲਤ ਤੋਂ ਵਾਰੰਟ ਲੈ ਕੇ ਗ੍ਰਿਫਤਾਰ ਕੀਤਾ ਜਾ ਸਕਦਾ, ਲੇਕਿਨ ਉਹਦੇ 'ਚ ਸਿੰਸੀਅਰ ਨਹੀਂ ਹੈਗੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਪਿਛਲੀ ਦੇਣ ਲੱਗਾ। 2002 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਹੈ ਤੇ ਉਹ ਆਪਣੀ ਇਨਕੁਆਇਰੀ ਕਰਕੇ ਅਦਾਲਤ ਨੂੰ ਦੇ ਦਿੰਦੇ ਆ। ਅਦਾਲਤ ਜਿਹੜੇ ਉਹ ਵਾਰੰਟ ਜਾਰੀ ਕਰ ਦਿੰਦੇ ਆ, ਕਿਹਦੇ ਕਿਹਦੇ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ, ਸੁਖਬੀਰ ਸਿੰਘ ਬਾਦਲ ਤੇ ਬੀਬੀ ਸੁਰਿੰਦਰ ਕੌਰ ਬਾਦਲ ਦੇ। ਰੌਲਾ ਪੈਂਦਾ ਵੀ ਔਰਤ ਨੂੰ ਨਹੀਂ ਚੱਕਣਾ ਚਾਹੀਦਾ, ਫਿਰ ਔਰਤ ਦਾ ਨਾਮ ਵਿੱਚੋਂ ਕੱਢ ਦਿੱਤਾ ਜਾਂਦਾ। ਪੋਸੀਬਿਲਿਟੀ ਇਸ ਮੈਟਰ ਤੇ ਵੀ ਚਲੋ ਔਰਤ ਨੂੰ ਆਪਾਂ ਕਾਹਨੂੰ ਪਰੇਸ਼ਾਨ ਕਰਨਾ, ਲੇਕਿਨ ਮੈਂ ਇਹ ਗੱਲ ਕਹਿ ਦਿਆਂ, ਜੇ ਕਿਤੇ ਉਹਨੂੰ ਬੀਬੀ ਨੂੰ ਪੁੱਛ ਪੜਤਾਲ ਕੀਤੀ ਜਾਵੇ ਤਾਂ ਸਪਸ਼ਟ ਦੱਸ ਦੇਗੀ ਜੋ ਕੁਝ ਵੀ ਹੈਗਾ, ਉਹ ਕੋਈ ਲੁਕਾ ਨਹੀਂ ਰੱਖੇਗੀ। ਉਹ ਇੰਨੀ ਕੋਈ ਚੁਸਤ ਚਲਾਕ ਨਹੀਂ ਇਸ ਵਕਤ ਖੇਤਰ ਦੇ ਵਿੱਚ ਹੈਗੀ ਵੀ ਸਿਆਸੀ ਤਿਕਣਬਾਜ਼ੀਆਂ ਕਰ ਜਾਣਦੀ ਹੋਵੇ, ਜਾਣਾ ਲਾਹੌਰ ਨੂੰ ਹੋਵੇ ਤੇ ਦੱਸੇ ਪਿਸ਼ੌਰ ਨੂੰ, ਇਹ ਸਿਆਸੀ ਤਿਕਣ ਦਾ ਹਿੱਸਾ ਹੁੰਦਾ, ਪਰ ਉਹ ਇੰਨੀ ਜੋਗੀ ਨਹੀਂ ਹੈਗੀ ਉਹ। ਇਸ ਕਰਕੇ ਸ਼ਾਇਦ ਹੋ ਸਕਦਾ ਕੋਈ ਰਿਸ਼ਤੇਦਾਰੀ ਦਾ ਦਬਾਅ ਪੈ ਗਿਆ ਜਾਂ ਕੋਈ ਹੋਰ ਦਬਾਅ ਪੈ ਗਿਆ ਹੋਵੇ, ਉਹਦੇ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਸਮਨ ਜਾਰੀ ਕੀਤੇ ਉਸ ਤਰ੍ਹਾਂ ਉਹਨੂੰ ਗ੍ਰਿਫਤਾਰ ਕਰਨ ਲਈ ਜਿਹੜੀ ਵਿਜੀਲੈਂਸ ਉਹ ਸਿੰਸੀਅਰ ਨਹੀਂ ਹੈਗੀ। ਤੇ ਮੈਨੂੰ ਲੱਗਦਾ ਹੋ ਸਕਦਾ ਵੀ ਇਸੇ ਤਰੀਕੇ ਦਾ ਹੀ ਭਾਣਾ ਜਿਹੜਾ ਵਾ ਗਜਪਤ ਰਾਜ ਸਿੰਘ ਦਾ ਵੀ ਜਿਹੜਾ ਉਹ ਵਾਪਰ ਜੇ।
ਪੱਟੀ ਸਾਹਿਬ, ਜੇ ਤੁਸੀਂ ਇਹ ਕਹਿੰਦੇ ਹੋ ਕਿ ਵਿਜੀਲੈਂਸ ਸਿੰਸੀਅਰ ਨਹੀਂ, ਜੇ ਹੁੰਦੀ ਤਾਂ ਗਨੀਵ ਕੌਰ ਮਜੀਠੀਆ ਪਹਿਲਾਂ ਹੀ ਇੰਟਰੋਗੇਟ ਕੀਤੀ ਜਾਣੀ ਸੀ, ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਫਿਰ ਇਹ ਸਵਾਲ ਖੜ ਜਾਂਦਾ ਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਗ੍ਰਿਫਤਾਰੀ ਹੈ ਜਾਂ ਉਹਨਾਂ ਦੀ ਜਿਹੜੀ ਨਿਆਂਇਕ ਹਿਰਾਸਤ ਹੈ ਜਾਂ ਉਹਨਾਂ ਦੇ ਉੱਤੇ ਹੋਈ ਕਾਰਵਾਈ, ਇਹ ਕਿੰਨੀ ਕੁ ਸਿੰਸੀਅਰ ਹੈ ਫਿਰ, ਜਾਂ ਇਹ ਸਿਰਫ ਇੱਕ ਪੋਲੀਟੀਕਲ ਦਿਖਾਵਾ ਹੈ, ਇਹਨੂੰ ਕਿਵੇਂ ਦੇਖਿਆ ਜਾਵੇ?
ਦੇਖੋ, ਜੇ ਬਿਕਰਮ ਸਿੰਘ ਮਜੀਠੀਆ ਦੀ ਸਿੰਸੈਰਿਟੀ ਨਾ ਹੁੰਦੀ ਵੀ ਇਹਨੂੰ ਅਸੀਂ ਫਸਾਉਣਾ ਹੀ ਫਸਾਉਣਾ, ਤੇ ਉਹਦਾ ਚਲਾਨ 22 ਅਗਸਤ ਨੂੰ ਪੇਸ਼ ਨਾ ਕੀਤਾ ਜਾਂਦਾ। ਮੈਂ ਇਹ ਗੱਲ ਸਪਸ਼ਟ ਕਰ ਦਿਆਂ ਵੀ ਜਿਸ ਦੀਆਂ ਜਿਹੜੀਆਂ ਧਾਰਾਵਾਂ ਲਾਈ ਜਾਂਦੀਆਂ ਨੇ, ਉਹਨਾਂ ਧਾਰਾਵਾਂ ਦੇ ਵਿੱਚ ਜਿਸ ਕੇਸ ਦੇ ਵਿੱਚ 10 ਸਾਲ ਤੋਂ ਉੱਪਰ ਸਜ਼ਾ ਹੁੰਦੀ ਆ, ਉਹ 90 ਦਿਨ ਚਲਾਨ ਪੇਸ਼ ਕਰਨਾ, ਜਿਹਦੀ 10 ਸਾਲ ਤੱਕ ਹੁੰਦੀ ਆ ਸਜ਼ਾ, ਉਹਦਾ 60 ਦਿਨ ਚ ਪੇਸ਼ ਕਰਨਾ ਹੁੰਦਾ। ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ, ਉਹਦੇ ਵਿੱਚ ਵੱਧ ਤੋਂ ਵੱਧ 10 ਸਾਲ ਸਜ਼ਾ ਹੋ ਸਕਦੀ ਹੈ, ਇਸ ਕਰਕੇ ਉਹ ਚਲਾਨ 60 ਦਿਨ ਚ ਪੇਸ਼ ਕਰਨਾ ਸੀਗਾ। ਜੇ ਵਿਜੀਲੈਂਸ ਸਿੰਸੀਅਰ ਨਾ ਹੁੰਦੀ, ਉਹਦੇ ਇਸ ਮਾਮਲੇ ਦੇ ਵਿੱਚ ਚਲਾਨ ਨਾ ਪੇਸ਼ ਕਰਦੀ, ਤੇ ਬਿਕਰਮ ਸਿੰਘ ਮਜੀਠੀਆ ਫਿਰ ਜਿਹੜਾ ਜ਼ਮਾਨਤ ਦਾ ਹੱਕਦਾਰ ਬਣ ਜਾਣਾ ਸੀ। ਉਹਨਾਂ ਨੇ ਫਿਰ ਕਿਹਾ ਸੀ ਅਸੀਂ ਚਲਾਨ ਪੇਸ਼ ਕਰ ਦਿਆਂਗੇ, 22 ਤਰੀਕ ਨੂੰ ਬਕਾਇਦਾ ਤੌਰ ਤੇ ਉਹਨਾਂ ਚਲਾਨ ਪੇਸ਼ ਕਰ ਦਿੱਤਾ ਸੀ।
ਤੇ ਜੇ ਗਜਪਤ ਸਿੰਘ ਪੇਸ਼ ਨਹੀਂ ਹੋਏ, ਇਹਦਾ ਮਤਲਬ ਗਜਪਤ ਸਿੰਘ ਨੂੰ ਪਤਾ ਲੱਗ ਗਿਆ ਹੋਣਾ ਵੀ ਭਾਈ ਜੇ ਮੈਂ ਪੇਸ਼ ਹੋ ਗਿਆ ਤਾਂ ਹੋ ਸਕਦਾ ਮੇਰੀ ਅਰੈਸਟ ਵੀ ਹੋ ਕੇ ਤੇ ਉੱਥੇ ਹੀ ਭੇਜਿਆ ਜਾਵੇ ਜਿੱਥੇ ਨਾਭਾ ਜੇਲ੍ਹ ਤੋਂ ਕੋਈ ਸੀਟ ਖਾਲੀ ਆ, ਉੱਥੇ ਹੀ ਭੇਜਿਆ ਜਾਵੇ ਉਹਨੂੰ।
ਹੂੰ
ਇਸ ਕਰਕੇ ਕੋਸ਼ਿਸ਼ ਕਰੂਗਾ ਆਪਣੇ ਬਚਾਅ ਦੀ, ਕਿਉਂਕਿ ਪੁਲਿਸ ਦੀ ਵੇਖੋ ਤੁਹਾਨੂੰ ਪਤਾ ਹੋਏਗਾ ਪਿੱਛੇ ਜਿਹੇ ਸੁਪਰੀਮ ਕੋਰਟ ਨੇ ਈਡੀ ਨੂੰ ਕਿੰਨੀ ਝਾੜ ਪਾਈ ਸੀ, ਇੱਥੋਂ ਤੱਕ ਕਹਿਤਾ ਸੀ ਵੀ ਤੁਸੀਂ ਵਰਦੀਧਾਰੀ ਗੁੰਡੇ ਹੋ, ਇਹ ਤੱਕ ਕਹਿਤਾ ਸੀ। 1972 ਕੇ 73 ਦੇ ਵਿੱਚ ਕਿੰਨੇ ਸਾਲ ਹੋ ਗਏ ਆ, ਇਲਾਹਾਬਾਦ ਹਾਈ ਕੋਰਟ ਦੇ ਇੱਕ ਜੱਜ ਨੇ ਯੂਪੀ ਪੁਲਿਸ ਨੂੰ ਕਹਿਤਾ ਸੀ ਤੁਸੀਂ ਵਰਦੀਧਾਰੀ ਗੁੰਡੇ ਹੋ, ਤੁਸੀਂ ਗੁੰਡਿਆਂ ਵਾਂਗੂ ਪੇਸ਼ ਹੋਣੇ ਹੋ। ਈਡੀ ਨੇ ਹੁਣ ਕਿਹਾ ਸੀ ਇਹਨਾਂ ਨੂੰ ਵੀ ਤੁਸੀਂ ਆਪਣੀ ਸੱਤਾ ਦੀ, ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰਦੇ ਹੋ, ਲੋਕਾਂ ਦੇ ਝੂਠੇ ਮੁਕੱਦਮੇ ਦਰਜ ਕਰਦੇ ਹੋ, ਕਿਉਂਕਿ ਇਹਨਾਂ ਦਾ ਰੇਟ ਕਿੰਨਾ ਸੀਗਾ, ਪਨਿਸ਼ਮੈਂਟ ਰੇਟ ਸਿਰਫ 10% ਸੀਗਾ। ਪਿਛਲੇ 15 ਸਾਲਾਂ ਕੇ ਕਿੰਨੇ ਸਾਲਾਂ ਦੇ 500 ਕੇਸ ਸੀ, ਸਿਰਫ 10% ਨੂੰ ਸਜ਼ਾ ਹੋਈ, ਬਾਕੀ ਸਜ਼ਾ ਕਿਸੇ ਨੂੰ ਨਹੀਂ ਹੋਈ। ਉਹ ਕੋਈ ਬੇਲ ਲੈਣ ਗਿਆ ਸੀ 5 ਸਾਲ ਵਾਸਤੇ, ਜਿਹੜੀ ਉਹਨਾਂ ਨੇ ਵਿਰੋਧ ਕੀਤਾ ਉਹਦਾ ਤੁਸੀਂ ਵਿਰੋਧ ਕਾਹਦਾ ਕਰਦੇ ਹੋ ਦੱਸੋ ਪਹਿਲਾਂ ਤੁਸੀਂ। ਆਹ ਤੁਹਾਡਾ ਰਿਪੋਰਟ ਕਾਰਡ ਆ, ਅਸੀਂ ਕਿਸੇ ਬੰਦੇ ਨੂੰ ਹੋਰ ਸਮਾਂ ਜੇਲ੍ਹ 'ਚ ਨਹੀਂ ਰੱਖ ਸਕਦੇ, ਤੁਸੀਂ ਜੋ ਮਰਜ਼ੀ ਕਹੀ ਜਾਓ। ਤੁਸੀਂ ਉਹਨੂੰ ਬੇਲ ਵੀ ਦੇ ਦਿੱਤੀ ਸੀ ਤੇ ਵਿਜੀਲੈਂਸ ਨੂੰ ਝਾੜ ਵੀ ਪਾਈ ਸੀ, ਉਹ ਸੌਰੀ ਈਡੀ ਨੂੰ ਝਾੜ ਪਾਈ ਸੀ, ਈਡੀ ਨੂੰ ਕਿਹਾ ਸੀ ਉਹਨਾਂ ਨੇ। ਇਸੇ ਤਰ੍ਹਾਂ ਇੱਥੇ ਵਿਜੀਲੈਂਸ ਦਾ ਵਾ, ਵਿਜੀਲੈਂਸ ਭਾਵੇਂ ਕੇਸ ਕੋਈ ਬਰੀ ਹੋਵੇ ਜਾਂ ਨਾ ਹੋਵੇ, ਵਿਜੀਲੈਂਸ ਦੇ ਕੇਸ ਬਹੁਤੇ ਜਿਹੜੇ ਟਿਕਦੇ ਨਹੀਂ ਕਿਤੇ। ਉਹ ਤਾਂ ਕੋਈ ਪਟਵਾਰੀ ਫੜ ਲਿਆ ਰਿਸ਼ਵਤ ਦੇ ਕੇਸ 'ਚ, ਕੋਈ ਕਲਰਕ ਫੜ ਲਿਆ, ਕੋਈ ਇੱਥੋਂ ਤੱਕ ਹੀ ਹੁੰਦੇ ਆ। ਜਿਹੜਾ ਕੇਸ ਆ ਬਿਕਰਮ ਮਜੀਠੀਆ, ਇਹੋ ਜਿਹੇ ਬਹੁਤੇ ਟਿਕਦੇ ਨਹੀਂ ਹੁੰਦੇ। ਲੇਕਿਨ ਫੇਰ ਵੀ ਸਿੰਸੀਅਰਲੀ ਉਹਨਾਂ ਨੇ ਇਹਦਾ ਚਲਾਨ ਸਮੇਂ ਸਿਰ ਪੇਸ਼ ਕਰਤਾ, ਜਿਹਦੇ ਕਰਕੇ ਉਹਨੂੰ ਜ਼ਮਾਨਤ ਅਜੇ ਹਾਲ ਦੀ ਘੜੀ ਨਹੀਂ ਮਿਲੀ ਕਿ ਮਾਮਲਾ ਬਹੁਤ ਵੱਡਾ ਵਾ। ਜਿਹੜਾ ਸੈਨਿਕ ਫਾਰਮ ਦਿੱਲੀ ਵਾਲਾ ਨਾ, ਕੱਲਾ ਉਹ ਹੀ ਕਿਤੇ ਸਹੀ ਤਰੀਕੇ ਨਾਲ ਵਿਜੀਲੈਂਸ ਨੇ ਪੇਸ਼ ਕਰ ਦਿੱਤਾ ਤੇ ਬਿਕਰਮ ਸਿੰਘ ਮਜੀਠੀਆ ਨੂੰ ਸਜ਼ਾ ਅਵਸ਼ਯ ਹੋਈ।
ਹੂੰ
ਜੀ।
ਬਿਲਕੁਲ। ਰਿਪੋਰਟ ਕਾਰਡ ਦੀ ਤੁਸੀਂ ਗੱਲ ਕਰ ਰਹੇ ਸੀ ਪੱਟੀ ਸਾਹਿਬ, ਮੈਨੂੰ ਲੱਗਦਾ ਰਿਪੋਰਟ ਕਾਰਡ ਕਾਂਗਰਸ ਦੀ ਹਾਈ ਕਮਾਨ ਦਾ ਵੀ ਕੋਈ ਖਾਸਾ ਚੰਗਾ ਨਹੀਂ ਹੈ। ਰਾਹੁਲ ਗਾਂਧੀ ਪੰਜਾਬ ਆਉਂਦੇ ਨੇ ਔਰ ਆ ਕੇ ਉਹਨਾਂ ਨੂੰ ਸਰੋਪਾ ਪਾ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਜੋ ਕੁਝ ਵਾਪਰਿਆ, ਉਸ ਆਫਟਰਮੈਥ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਦਾਅਵਾ ਕਰਦੀ ਹੈ ਕਿ ਅਸੀਂ ਦਰਬਾਰ ਦੇ ਅੰਦਰ ਕਿਸੇ ਨੂੰ ਸਰੋਪਾ ਦੇਣ ਦੇ ਉੱਤੇ ਇੱਕ ਮਤਾ ਕੀਤਾ। ਬਿਲਕੁਲ ਕੀਤਾ ਜੀ। ਉਸ ਮਤੇ ਦੇ ਸੰਦਰਭ ਦੇ ਵਿੱਚ ਜਦੋਂ ਬਲਬੀਰ ਸਿੰਘ ਅਰਦਾਸੀਏ ਨੇ ਬਕਾਇਦਾ ਤੌਰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਅਸਤੀਫਾ ਦੇ ਸਰੋਪਾ ਦੇਣ ਤੋਂ ਇਨਕਾਰ ਕਰ ਦਿੱਤਾ ਸੀਗਾ ਤੇ ਉਹਨੂੰ ਸਸਪੈਂਡ ਕੀਤਾ ਗਿਆ ਸੀ। ਉਹ ਕਹਿੰਦਾ ਮੈਂ ਕੁਛ ਨਹੀਂ ਕੀਤਾ, ਤੁਹਾਡੇ ਹੁਕਮ ਨੇ ਪ੍ਰਧਾਨ ਜੀ। ਕਹਿੰਦਾ ਨਾ, ਤੂੰ ਤਾਂ ਸਾਡੇ ਬੌਸ ਦੀ ਕੀਤੀ ਤੋਹੀਨ।
ਤੇ ਬਾਦਲ ਸਾਹਿਬ ਨੂੰ ਜਦੋਂ ਪੁੱਛਿਆ ਗਿਆ ਸੀ, ਬਾਦਲ ਸਾਹਿਬ ਤੁਹਾਨੂੰ ਉੱਥੋਂ ਅੰਦਰੋਂ ਸਰੋਪਾ ਨਹੀਂ ਮਿਲਿਆ, ਜਿਹਦਾ ਕਹਿੰਦੇ ਕਹਿੰਦੀ ਮੈਂ ਸਰੋਪਾ ਲੈਣ ਥੋੜ੍ਹੀ ਗਿਆ ਸੀ, ਮੈਂ ਤੇ ਮੱਥਾ ਟੇਕਣ ਗਿਆ ਸੀ। ਜਿਹੜੇ ਸਰੋਪੇ ਦੀ ਗੱਲ, ਤੁਸੀਂ ਅੱਜ ਇਨਫੋਰਮੇਸ਼ਨ ਆਫਿਸ ਦਰਬਾਰ ਸਾਹਿਬ ਚੱਲ ਜਾਓ, ਵੀ ਮੈਂ ਕਹਾਂ ਜੀ ਸਾਡੇ ਸੀਨੀਅਰ ਪੱਤਰਕਾਰ ਸਰੋਪਾ ਦੇ, ਨੋ ਨਾ ਨਾ, ਸਰੋਪੇ ਤੇ ਬੰਦ ਕੀਤੇ ਸੀ ਜੀ। ਚਲੋ ਤੁਹਾਨੂੰ ਕਿਸੇ ਅਧਿਕਾਰੀ ਕੋਲ ਨਹੀਂ ਜਦ ਦੇਤਾ ਫਿਰ ਵੀ ਸਾਡੀ ਪੇਸ਼ੀ ਹੋ ਜਾਣੀ ਹੈ। ਤੇ ਜੇ ਚਾਰ ਪੁਲਿਸ ਵਾਲੇ ਆ ਜਾਣ, ਪੋਲੀਟੀਕਲ ਲੀਡਰ ਆ ਜਾਣ, ਤਾਂ ਸਰੋਪੇ ਵੀ ਬਾਹਰ ਆ ਜਾਂਦੇ ਤੇ ਫਿਰ ਆਰਡਰ ਵੀ ਨਵੇਂ ਆ ਜਾਂਦੇ ਨੇ ਉੱਥੇ। ਇਹ ਸਾਡੀ ਤਰਾਸਦੀ ਆ। ਸ਼੍ਰੋਮਣੀ ਕਮੇਟੀ ਜਿਹੜੀ ਹੈ, ਸ਼੍ਰੋਮਣੀ ਕਮੇਟੀ ਨਹੀਂ ਰਹੀ, ਇਹ ਸ਼੍ਰੋਮਣੀ ਗੋਲਕ ਕਮੇਟੀ ਬਣ ਗਈ। ਹੁਣ ਰਾਹੁਲ ਗਾਂਧੀ ਜਾਂਦੇ ਨੇ ਉਸ ਬਾਬੇ ਬੁੱਢੇ ਦੇ ਦਰਬਾਰ ਦੇ ਵਿੱਚ, ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਪਹਿਲੇ ਹੈੱਡ ਗ੍ਰੰਥੀ ਸੀ। ਇਹ ਬਾਬਾ ਬੁੱਢਾ ਨਹੀਂ, ਭਾਈ ਬੁੱਢਾ ਸੀ। ਬਾਬਾ ਬੁੱਢਾ ਬਾਅਦ 'ਚ ਅਸੀਂ ਬਣਾਤਾ, ਇਹਦਾ ਨਾਂ ਬੂੜਾ ਸੀਗਾ। ਗੁਰੂ ਨਾਨਕ ਪਾਤਸ਼ਾਹ ਜਦੋਂ ਮਿਲਦੇ ਨੇ, ਗੱਲਬਾਤ ਹੁੰਦੀ, ਕਹਿੰਦਾ ਯਾਰ ਤੇਰਾ ਨਾਂ ਤੇ ਬੂੜਾ, ਤੇਰੇ ਗੱਲਾਂ ਤੇ ਬੁੱਢਿਆਂ ਵਾਲੀਆਂ ਨੇ। ਉੱਥੋਂ ਇਹ ਭਾਈ ਬੁੱਢਾ ਬਣ ਗਿਆ। ਭਾਈ ਲਫ਼ਜ਼ ਸਾਡੇ ਕਿੱਥੋਂ ਆਇਆ ਸਮਾਜ ਦੇ ਵਿੱਚ, ਮੈਂ ਉਹ ਵੀ ਸਪਸ਼ਟ ਕਰਦੇ ਅੱਜ। ਬਾਬਾ ਸ਼ਬਦ, ਭਾਈ ਮਰਦਾਨਾ ਜਿਹੜੇ ਸੀਗੇ, ਗੁਰੂ ਸਾਹਿਬ ਨਾਲੋਂ 10 ਸਾਲ ਵੱਡੇ ਸੀ ਤੇ ਤਲਵੰਡੀ ਰਾਏ ਭੋਏ ਦੇ ਰਹਿੰਦੇ ਸੀ ਇਹ ਸਾਰੇ। ਤੇ ਇਹਨਾਂ ਦੇ ਘਰ ਡੂਮ ਸਨ, ਇਹ ਡੂਮ ਮੰਨਦੇ ਸੀ ਆਪਣੇ, ਮਤਲਬ ਆਪਣੇ ਮਾਲਕ ਮੰਨਦੇ ਸੀ ਉਹਨੂੰ, ਆਪਣੇ ਨੂੰ, ਇਸ ਪਰਿਵਾਰ ਨੂੰ, ਕਿ ਜਿਹੜੇ ਮਹਿਤਾ ਕਾਲੂ ਸੀ ਨਾ, ਕਲਿਆਣ ਦਾਸ ਜੀ ਕਾਲੂ ਜਿਹਨੂੰ ਕਹਿ ਦਈਏ ਆਪਾਂ, ਗੁਰੂ ਨਾਨਕ ਪਾਤਸ਼ਾਹ ਦੇ ਪਿਤਾ ਪਟਵਾਰੀ ਸੀ ਤੇ ਪਟਵਾਰੀ ਦਾ ਦਬਦਬਾ ਸ਼ੁਰੂ ਤੋਂ ਬੜਾ ਰਿਹਾ। ਇਹ ਮਰਾਸੀ ਭਾਈਚਾਰੇ ਦੇ ਮਰਾਸ ਤੋਂ ਬਣੇ ਸੀ। ਇਹ ਬੇਸਿਕਲੀ ਇਹ ਵੀ ਇੱਕ ਜੱਟ ਭਾਈਚਾਰੇ ਦੇ ਹੁੰਦੇ ਸੀਗੇ ਪਹਿਲਾਂ, ਬਾਅਦ ਦੇ ਵਿੱਚ ਇਹਨਾਂ ਨੂੰ ਮਰਾਸ ਭਾਈਚਾਰਾ ਕਿਹਾ ਗਿਆ। ਹੁਣ ਇਹ ਜਿਹੜੇ ਆਉਂਦੇ ਸੀਗੇ ਤੇ ਇਹ ਆਪਣਾ ਡੂਮ ਮੰਨਦੇ ਸੀ, ਮਾਲਕ ਮੰਨਦੇ ਸੀ ਉਹਨਾਂ ਪਰਿਵਾਰ ਨੂੰ। ਤੇ 10 ਸਾਲ ਵੱਡੇ ਸੀਗੇ, ਲੇਕਿਨ ਗੁਰੂ ਸਾਹਿਬ ਦੀਆਂ ਜਿੰਨੀਆਂ ਉਦਾਸੀ ਰਹੀਆਂ, ਨਾਲ ਰਹੇ, ਰਬਾਬ ਵਜਾਉਂਦੇ ਰਹੇ ਤੇ ਗੁਰੂ ਸਾਹਿਬ ਰਾਗਾਂ 'ਚ ਨਾਲ ਕੀਰਤਨ ਕਰਦੇ ਰਹੇ ਜਿੱਥੇ ਜਾਂਦੇ ਸੀਗੇ। ਤੇ ਭਾਈ ਮਰਦਾਨਾ ਨੇ ਕਿਹਾ ਸੀ, ਬਾਬੇ ਨਾਨਕ ਨੂੰ ਬਾਬਾ ਉਹਨਾਂ ਕਿਹਾ ਸੀਗਾ, ਬਾਬਾ ਤੂੰ ਉਸ ਅਕਾਲ ਪੁਰਖ ਦਾ ਡੂਮ ਤੇ ਮੇਰਾ ਤੂੰ ਡੂਮ। ਉਦੋਂ ਭਾਈ ਮਰਦਾਨਾ ਕਿਹਾ ਸੀ, ਭਾਈ ਭਰਾ ਨੂੰ ਕਿਹਾ ਜਾਂਦਾ, ਉਹਨੇ ਭਾਈ ਬਣਾ ਕੇ ਕਿਹਾ ਸੀ ਭਾਈ ਮਰਦਾਨਾ। ਉੱਥੋਂ ਭਾਈ ਸ਼ਬਦ ਸਾਡੇ ਪ੍ਰਚਲਿਤ ਹੋਇਆ।
ਇਹ ਭਾਈ ਬੁੱਢਾ ਸੀ ਜਿਹਨੂੰ ਅਸੀਂ ਬਾਬਾ ਬੁੱਢਾ ਕਹਿੰਦੇ। ਬਾਬਾ ਬੁੱਢਾ ਦਾ ਪਵਿੱਤਰ ਸਥਾਨ ਜਿੱਥੇ ਬਕਾਇਦਾ ਤੌਰ ਤੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀਗਾ, ਉਸ ਜਗ੍ਹਾ ਦੇ ਉੱਤੇ ਜਦੋਂ ਜਾ ਕੇ ਨਤਮਸਤਕ ਹੁੰਦੇ ਨੇ ਰਾਹੁਲ ਗਾਂਧੀ, ਜੇ ਉਹਨਾਂ ਨੂੰ ਸਰੋਪਾ ਦਿੱਤਾ ਤੇ ਕਿਹੜੀ ਝਾਂਸੀ ਦੀ ਤੋਪ ਚੱਲ ਗਈ ਉੱਥੇ? ਸਰੋਪਾ ਹੀ ਦਿੱਤਾ ਨਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਅਰਦਾਸੀ ਸੀ ਕੁਲਵਿੰਦਰ ਸਿੰਘ ਹੋਰੀ, ਸਾਬਕਾ ਅਰਦਾਸੀ ਨੇ, ਇਹਨਾਂ ਵਿਚਾਰਿਆਂ ਤੇ ਬੜੀਆਂ ਭੀੜਾਂ ਬਣੀਆਂ, ਇੱਕ ਵਾਰੀ ਨਜਾਇਜ਼ ਸਸਪੈਂਡ ਕਰਤਾ ਇਹਨਾਂ ਨੂੰ। ਜਦੋਂ ਪਹਿਲੀ ਵਾਰੀ ਉਸ ਅੰਦਰ ਗਲਿਆਰੇ ਦੇ ਅੰਦਰ ਇੱਕ ਮੁੰਡਾ ਵੜਿਆ ਸੀ ਬੇਅਦਬੀ ਵਾਸਤੇ, ਤੇ ਉਦੋਂ ਇਹ ਉੱਥੇ ਅਰਦਾਸੀਆ ਸੀਗਾ ਤੇ ਆਪਣਾ ਕੰਮ ਲਿਖਤ ਪੜਤ ਕਰ ਰਿਹਾ ਸੀ ਬੈਠਾ ਦਾ ਅੰਦਰ। ਉਹ ਵੜਿਆ ਨਹੀਂ ਵੇਖਿਆ, ਬਾਕੀ ਸੇਵਾਦਾਰਾਂ ਨੂੰ ਸਸਪੈਂਡ ਕਰਨ ਵਾਲੇ ਅਰਦਾਸੀ ਨੂੰ ਸਸਪੈਂਡ ਕਰਨ। ਚਲੋ ਬਹਾਲ ਹੋ ਗਿਆ, ਬਾਅਦ ਚ ਮੁੜ ਕੇ ਆ ਗਿਆ, ਉਹ ਵੱਖਰੀ ਗੱਲ ਆ। ਮੇਰੀ ਉਹਦੇ ਨਾਲ ਗੱਲ ਹੁੰਦੀ, ਕਹਿੰਦਾ ਜੀ ਮੈਂ ਗਿਆ ਵੀ ਜ਼ਰੂਰ ਆ ਤੇ ਮੈਂ ਅਰਦਾਸ ਵੀ ਕੀਤੀ, ਲੇਕਿਨ ਮੈਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਤੇ ਚੜ੍ਹਦੀ ਕਲਾ ਦੀ ਕੀਤੀ, ਜਿਹੜੇ ਹੜ੍ਹ ਤੋਂ ਪ੍ਰਭਾਵਿਤ ਏਰੀਆ, ਮੈਂ ਕਿਸੇ ਵਿਅਕਤੀ ਦੀ ਅਰਦਾਸ ਨਹੀਂ ਕੀਤੀ। ਮੈਂ ਕਿਹਾ ਸਰੋਪਾ ਦਿੱਤਾ? ਕਹਿੰਦਾ ਸਰੋਪਾ ਮੈਂ ਨਹੀਂ ਦਿੱਤਾ, ਆਹ ਵੇਖੋ ਉਹਨਾਂ ਦੇ ਕਿਸੇ ਗ੍ਰੰਥੀ ਨੇ ਦਿੱਤਾ, ਉਹਨਾਂ ਦੇ ਕਿਸੇ ਵਿਅਕਤੀ ਨੇ ਦਿੱਤਾ, ਮੈਂ ਨਹੀਂ ਜਾਣਦਾ। ਉਹ ਮੈਨੂੰ ਫੋਟੋ ਵੀ ਭੇਜੀ ਉਹਨੇ। ਹੁਣ ਜਦੋਂ ਜਦੋਂ ਉਹਦੀ ਫੋਟੋ ਰਾਹੁਲ ਗਾਂਧੀ ਨਾਲ ਆ ਗਈ, ਸ਼ੱਕ ਇਹੀ ਪੈ ਗਿਆ ਵੀ ਕੁਲਵਿੰਦਰ ਸਿੰਘ ਸਰੋਪਾ ਦੇ ਉਹ ਸਾਬਕਾ ਮੁਲਾਜ਼ਮ ਨੂੰ, ਤੁਹਾਡਾ ਬੱਧਾ ਨਹੀਂ। ਤੇ ਮੈਂ ਇਹ ਗੱਲ ਦੱਸ ਦਿਆਂ, ਸ਼੍ਰੋਮਣੀ ਕਮੇਟੀ ਤੇ ਇਹਨਾਂ ਅਕਾਲੀ ਦਲਾਂ ਨੂੰ ਵਿੱਚੇ ਪੁਰਨ ਸਲੀਤੀ ਵਾਲੇ ਜਿਹੜੇ ਬਣੇ ਫਿਰ ਬਾਦਲ ਕੇ, ਸਿੱਖ ਕੌਮ ਦਾ ਇਤਿਹਾਸ ਰਿਹਾ ਵਾ, ਇਹਨਾਂ ਦੇ ਕਦੀ ਸੰਢਿਆਂ ਦੇ ਵੈਰ ਕੱਟਿਆਂ ਤੋਂ ਨਹੀਂ ਲਾਏ ਕਦੀ। ਬੀਬੀ ਇੰਦਰਾ ਗਾਂਧੀ ਨੇ ਅਟੈਕ ਕੀਤਾ ਤੇ ਕਿੱਥੇ ਬੀਬੀ ਇੰਦਰਾ ਗਾਂਧੀ ਅੱਜ? ਉਹਦੇ ਕੋਲ ਅਗਲੇ ਬਦਲਾ ਲੈ ਲਿਆ। ਜਨਰਲ ਵੈਦਿਆ ਨੇ ਅਟੈਕ ਕੀਤਾ, ਕਿੱਥੇ ਜਨਰਲ ਵੈਦਿਆ? ਉਹਦੇ ਕੋਲ ਬਦਲਾ ਲੈ ਲਿਆ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਆ, ਛੇਵੇਂ ਪਾਤਸ਼ਾਹ ਨੂੰ ਬਕਾਇਦਾ ਤੌਰ ਤੇ ਗਵਾਲੀਅਰ ਦੇ ਕਿਲ੍ਹੇ 'ਚ ਬੰਦ ਕੀਤਾ ਜਾਂਦਾ ਵਾ ਤੇ ਮੁੜ ਕੇ ਬਾਅਦ 'ਚ ਦੋਸਤੀ ਪੈਂਦੀ ਜਹਾਂਗੀਰ ਨਾਲ, ਆਪਾਂ ਕਹਿ ਦਈਏ ਵੀ ਉਹ ਵੀ ਗਲਤ ਸੀ। ਪੰਜਮ ਪਾਤਸ਼ਾਹ ਨੂੰ ਸ਼ਹੀਦ ਕਰਨ ਵਾਲੇ ਨਾਲ ਮੁੜ ਕੇ ਦੋਸਤੀ ਪੈ ਗਈ ਗੁਰੂ ਸਾਹਿਬ, ਉਹ ਵੀ ਗੁਰੂ ਘਰ ਨੂੰ ਮੰਨਣ ਲੱਗ ਪਿਆ। ਨੌਵੇਂ ਪਾਤਸ਼ਾਹ ਬਕਾਇਦਾ ਤੌਰ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਹੈ ਔਰੰਗਜ਼ੇਬ ਦੇ ਹਮਲੇ ਤੇ ਔਰੰਗਜ਼ੇਬ ਦੇ ਬੇਟੇ ਬਹਾਦਰ ਸ਼ਾਹ ਨਾਲ ਗੁਰੂ ਗੋਬਿੰਦ ਸਿੰਘ ਦੀ ਦੋਸਤੀ ਪੈ ਜਾਂਦੀ ਹੈ। ਤੁਸੀਂ ਤਾਂ ਦੋਸਤੀ ਛੱਡੋ, ਕਾਂਗਰਸ ਸਾਡੀ ਜਿਹੜੀ ਸਿੱਖਾਂ ਦੀ ਇੱਕ ਨੰਬਰ ਦੁਸ਼ਮਣ ਜਮਾਤ ਤੇ ਵਿਰਸਾ ਸਿੰਘ ਵਲਟੋਹਾ ਦਾ ਮੁੰਡਾ ਕਿਹਨਾਂ ਨਾਲ ਵਿਆਹਿਆ ਜੀ? ਕਾਂਗਰਸੀਆਂ ਵੱਲ।
ਬਕਾਇਦਾ ਤੌਰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕੁੜੀ ਕਿੱਧਰ ਵਿਆਹੀ? ਕਾਂਗਰਸੀਆਂ ਵੱਲ। ਮੁੰਡਾ ਕਿੱਧਰ ਵਿਆਹਿਆ? ਕਾਂਗਰਸੀਆਂ ਵੱਲ। ਕਿਹਦੀ ਕਿਹਦੀ ਮੈਂ ਗਿਣਤੀ ਕਰਾਂ, ਇਹ ਜਿਹਦੀ ਜਿਹਦੀ ਮਰਜ਼ੀ ਗਿਣਤੀ ਕਰ ਲਓ। ਜਿਹੜੇ ਕਾਂਗਰਸੀ ਆ, ਜੇ ਕਿਸੇ ਗਲਤੀ ਕੀਤੀ ਹੈ ਤਾਂ ਉਹਨੂੰ ਸਜ਼ਾ ਮਿਲ ਗਈ। ਕਾਂਗਰਸ ਸਾਡੇ ਵਾਸਤੇ ਛੂਤ ਨਹੀਂ, ਇਹਨਾਂ ਵਾਸਤੇ ਛੂਤ ਹੋਊਗੀ ਜਿਨ੍ਹਾਂ ਨੇ ਸਿਆਸੀ ਲਾਹੇ ਲੈਣੇ ਨੇ। ਅੱਜ ਗਿਆਨੀ ਹਰਪ੍ਰੀਤ ਵੀ ਕਹੀ ਜਾਂਦਾ ਜੀ ਬੜੀ ਬੱਜਰ ਗਲਤੀ ਕਰਤੀ ਸਰੋਪੇ ਦੇ ਕੇ। ਗਿਆਨੀ ਹਰਪ੍ਰੀਤ ਜੀ, ਜਿੱਦਣ ਤੁਸੀਂ ਗਏ ਸੀ ਬਤੌਰ ਜਥੇਦਾਰ ਚੰਨੀ ਮੁੱਖ ਮੰਤਰੀ ਦੇ ਮੁੰਡੇ ਨੂੰ ਸਰੋਪਾ ਦੇਣ ਵਾਸਤੇ, ਉਦੋਂ ਤੁਸੀਂ ਕਿੱਥੇ ਸੀਗੇ? ਕੁਝ ਮੈਂਬਰ ਰੌਲਾ ਪਾਈ ਜਾਂਦੇ ਜਾਂ ਸ਼ਾਇਦ ਉਹਨਾਂ ਨੂੰ ਸਾਡੇ ਇਤਿਹਾਸ ਦਾ ਨਹੀਂ ਪਤਾ ਲੱਗਦਾ ਇਸ ਗੱਲ ਦਾ। ਪਹਿਲੀ ਗੱਲ ਤੇ ਇਸ ਤਰ੍ਹਾਂ ਸਰੋਪਾ ਦੇਣਾ ਹੀ ਗਲਤ ਆ। ਇਹ ਸਰੋਪਾ ਹੁੰਦਾ ਸਿਰ ਤੋਂ ਲੈ ਕੇ ਪੈਰਾਂ ਤੱਕ, ਆਨ ਤੇ ਸ਼ਾਨ ਦਾ ਪ੍ਰਤੀਕ ਹੁੰਦਾ, ਸਿਰਫ ਉਸ ਵਿਅਕਤੀ ਨੂੰ ਦਿੱਤਾ ਜਾਂਦਾ ਜਿਹਨੇ ਕੌਮ ਵਾਸਤੇ, ਦੇਸ਼ ਵਾਸਤੇ, ਸਿੱਖ ਧਰਮ ਵਾਸਤੇ, ਮਜ਼ਲੂਮਾਂ ਵਾਸਤੇ ਕੋਈ ਬਹੁਤ ਵੱਡੀ ਕੁਰਬਾਨੀ ਕੀਤੀ ਹੋਵੇ, ਆਪਣੀ ਜਾਨ ਜੋਖਮ 'ਚ ਪਾ ਕੇ ਕਿਸੇ ਦੀ ਮਦਦ ਕੀਤੀ, ਉਹਦੇ ਵਾਸਤੇ ਸਰੋਪਾ ਹੁੰਦਾ, ਨਾ ਕਿ ਹਾਲੀ ਸਾਰੀ ਲੰਡਰਾਂ ਫੰਡਰਾਂ ਵਾਸਤੇ ਵੀ ਹੁੰਦਾ। ਤੁਹਾਨੂੰ ਪਤਾ ਹੈਗਾ ਕੁਲਵਿੰਦਰ ਸਿੰਘ ਰੰਦਾਸੀਆ ਉਦੋਂ ਵੀ ਸੁਰਖੀਆਂ 'ਚ ਆਇਆ ਸੀ ਜਦੋਂ ਬਕਾਇਦਾ ਤੌਰ ਤੇ ਇਹਨਾਂ ਨੇ ਭਾਜਪਾ ਆਗੂ ਅਡਵਾਨੀ ਲਾਸਟ ਟਾਈਮ ਆਉਂਦੇ ਦਰਬਾਰ ਸਾਹਿਬ, ਜਦੋਂ ਉਹਨਾਂ ਦਾ ਪਾਣੀ ਬਿਲਕੁਲ ਘਟ ਚੁੱਕਾ ਸੀਗਾ, ਉਹਨਾਂ ਦੀ ਤਾਕਤ ਲਗਭਗ ਸੁੱਕ ਚੁੱਕੀ ਸੀਗੀ, ਤੇ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦੀ ਰਜ਼ਾਮੰਦਗੀ ਨਾਲ ਸਰੋਪਾ ਨਹੀਂ ਦਿੱਤਾ ਉਹਨਾਂ ਨੂੰ, 2012 ਦੀ ਗੱਲ। ਇਸ ਕਰਕੇ ਸਰੋਪੇ ਨੂੰ ਲੈ ਕੇ ਰੌਲਾ ਪਾਉਣਾ, ਮੈਂ ਸੋਚਦਾ ਆਪਣੀ ਜਿਹੜੀ ਐਨਰਜੀ ਉਹ ਵੇਸਟ ਕਰਨ ਵਾਲੀ ਗੱਲ ਹੈਗੀ। ਆਹ ਜਿਹੜੇ ਕੁਝ ਮੈਂਬਰ ਹੈਗੇ ਨੇ ਪੁਰਖ ਨੀਤੀ ਵਾਲਿਆਂ ਦੇ, ਉਹ ਵੀ ਕਹੀ ਜਾਂਦੇ ਜੀ ਸਰੋਪਾ ਦੇ ਕੇ ਬੜੀ ਬੱਜਰ ਗਲਤੀ ਕਰਤੀ ਹੈ ਜੀ। ਭਾਈ ਜਦੋਂ ਡਾਕਟਰ ਮਨਮੋਹਨ ਸਿੰਘ ਨੂੰ ਸਰੋਪੇ ਦਿੱਤੇ ਗਏ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਸਰੋਪੇ ਦਿੱਤੇ ਗਏ ਸੀ, ਉਦੋਂ ਤੁਸੀਂ ਉਹਨਾਂ ਦੇ ਹਿੱਸੇ ਸੀਗੇ, ਉਦੋਂ ਤੇ ਤੁਹਾਨੂੰ ਕੋਈ ਚੇਤਾ ਨਾ ਆਇਆ। ਅੱਜ ਤੁਸੀਂ ਬਰਗਾੜੀ ਦੀ ਵੀ ਗੱਲ ਕਰਦੇ, ਨਾ ਤੁਹਾਨੂੰ ਉਦੋਂ ਬਰਗਾੜੀ ਚੇਤੇ ਆਈ, ਨਾ ਤੁਹਾਨੂੰ ਬਹਿਬਲ ਖਾਂ ਚੇਤੇ ਆਈ, ਨਾ ਕੋਟਕਪੂਰਾ ਚੇਤੇ, ਨਾ ਤੁਹਾਨੂੰ ਹੋਰ ਕੋਈ ਜਗ੍ਹਾ ਚੇਤੇ ਆਈ। ਸਿਰਫ ਤੇ ਸਿਰਫ ਆਪਣੀ ਹੋਂਦ ਦਾ ਪ੍ਰਗਟਾਵਾ ਕਰਨ ਤੇ ਸਿਆਸੀ ਲਾਹਾ ਲੈਣ ਵਾਸਤੇ ਜਿਹੜਾ ਵਾ ਧਰਮ ਦੀ ਦੁਰਵਰਤੋਂ ਬੰਦ ਕੀਤੀ ਜਾਵੇ। ਸਿਆਪਾ ਹੀ ਇੱਥੋਂ ਪੈਂਦਾ ਵਾ। ਇਸ ਕਰਕੇ ਮੈਂ ਸੋਚਦਾ ਵੀ ਇਹ ਦੋਵੇਂ ਹੀ ਗਲਤ ਆ, ਬਾਦਲ ਕੇ ਵੀ ਗਲਤ ਹੈ ਤੇ ਪੁਰਸ਼ ਨੀਤੀ ਵੀ ਗਲਤ। ਜੇ ਸਰੋਪਾ ਦਿੱਤਾ ਤੇ ਕੋਈ ਆਖਰ ਨਹੀਂ ਆ ਗਈ। ਜੇ ਸਰੋਪਾ ਨਹੀਂ ਦੇਣਾ ਸੀ ਤਾਂ ਤੁਹਾਨੂੰ ਪਤਾ ਵੀ ਰਾਹੁਲ ਗਾਂਧੀ ਰਮਦਾਸ ਗਿਆ ਜੇ ਗੁਰਦੁਆਰੇ 'ਚ, ਪਹਿਲਾਂ ਉੱਥੇ ਕਹਿ ਦਿਓ ਵੀ ਸਰੋਪਾ ਨਹੀਂ ਦਿੱਤਾ ਜਾਊਗਾ ਕਿਸੇ ਨੂੰ, ਕਹਿ ਦਿਓ ਤੁਸੀਂ, ਕੋਈ ਗੱਲ ਨਹੀਂ।
ਇਸ ਕਰਕੇ ਸਰੋਪਾ ਤੇ ਵੇਖੋ, ਜਿਹੜੇ ਮੁੱਲ ਲੈ ਕੇ ਜਾਂਦੇ ਉਹ ਵੀ ਤੇ ਲੈ ਕੇ ਜਾਂਦੇ ਆ ਨਾ। ਤੁਸੀਂ ਸਵੇਰੇ ਦੋ ਪਿੰਨੀ ਪ੍ਰਦਾਸ ਨਾਲ ਸਰੋਪਾ ਮੈਂ ਕਿਹਾ 250 ਰੁਪਏ ਕਿੰਨੇ ਪੈਸੇ ਲੈਂਦੇ ਹੋ, ਦੇ ਦੇ ਤੁਹਾਨੂੰ, ਕੋਈ ਗੱਲ ਨਹੀਂ, ਦਰਬਾਰ ਸਾਹਿਬ ਵਿਕਦਾ ਉਹ। ਸ਼੍ਰੋਮਣੀ ਕਮੇਟੀ ਨੇ ਪਰਕਰਮਾ 'ਚ ਦੁਕਾਨ ਖੋਲ੍ਹਤੀ ਇੱਕ ਹੋਰ। ਇਸ ਕਰਕੇ ਜਿਹੜੀ ਸਰੋਪੇ ਦੀ ਗੱਲ, ਪ੍ਰਧਾਨ ਕਹਿੰਦਾ ਜੀ ਅਸੀਂ ਇਨਕੁਆਇਰੀ ਆਰਡਰ ਕਰ ਦਿੱਤੀ ਹੈ, ਤੇ ਭਾਈ ਪਹਿਲਾਂ ਇਨਕੁਆਇਰੀਆਂ ਪਿਛਲੀਆਂ ਕਰਾ ਲਓ। ਤੁਹਾਡੇ ਵੱਲੋਂ ਮਤਾ ਕਰਨ ਦੇ ਬਾਵਜੂਦ ਜਿਹੜੇ ਬਾਦਲਾਂ ਨੂੰ ਸਰੋਪੇ ਦਿੱਤੇ ਜਾਂਦੇ ਰਹੇ ਨੇ, ਉਦੋਂ ਤੁਸੀਂ ਕਿੱਥੇ ਗਏ ਸੀ? ਇਸ ਕਰਕੇ ਸਾਹਿਬ ਸਿੰਘ ਜੀ, ਸਰੋਪੇ ਦਾ ਮੁੱਦਾ ਹੀ ਗਲਤ ਆ ਜੀ।
ਬਿਲਕੁਲ। ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਜ਼ਿਕਰ ਕੀਤਾ, ਮੈਂ ਇਹ ਵੀ ਗੱਲ ਤੋਰਨੀ ਚਾਹੁੰਦਾ, ਗਿਆਨੀ ਹਰਪ੍ਰੀਤ ਸਿੰਘ ਜਿਸ ਪਾਰਟੀ ਦੇ ਪ੍ਰਧਾਨ ਨੇ, ਹੁਣ ਤੱਕ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੀ ਕਹੀ ਜਾ ਰਹੀ ਸੀ, ਉਹਨਾਂ ਨੂੰ ਵੀ ਪੁੱਛਦੇ ਸੀ, ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਹੀ ਹੈ ਜੀ, ਪਰ ਹੁਣ ਉਹਨਾਂ ਨੇ ਨਾਮ ਬਦਲ ਦਿੱਤਾ, ਉਹ ਨਾਮ ਹੁਣ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਲਿਖਣ ਲੱਗ ਗਏ ਆ। ਹੁਣ ਇਹ ਮੰਨ ਲਈਏ ਕਿ ਜੋ ਪਹਿਲਾਂ ਸੋ ਕਾਲਡ ਏਜੰਡਾ ਮੰਨਿਆ ਜਾ ਰਿਹਾ ਸੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਹੁਣ ਦਾ, ਉਹ ਹੁਣ ਟਲ ਗਿਆ ਜੀ?
ਨਹੀਂ, ਵੇਖੋ, ਜਿਹੜਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜੰਗ ਆ ਉਹ ਤੇ ਚੱਲਦੀ ਰਹੂਗੀ। ਉਹਦੇ ਵਿੱਚ ਕਿਸੇ ਪ੍ਰਕਾਰ ਦੀ ਨਾ ਢਿੱਲ ਆਉਣੀ ਆ ਤੇ ਨਾ ਉਹਨਾਂ ਆਉਣ ਦੇਣੀ। ਕਿਉਂ? ਉਹਨਾਂ ਦਾ ਏਜੰਡਾ ਹੀ ਇਹ ਆ ਵੀ ਸੁਖਬੀਰ ਸਿੰਘ ਬਾਦਲ ਨੂੰ ਸੱਤਾ ਤੋਂ ਲਾਂਭੇ ਕਿਵੇਂ ਰੱਖਣਾ, ਹੋਰ ਕੋਈ ਏਜੰਡਾ ਨਹੀਂ ਹੈਗਾ ਉਹਨਾਂ ਦਾ। ਚਾਹੁੰਦੇ ਤੇ ਹੈਗੇ ਨੇ ਕਿ ਸੱਤਾ ਸਾਨੂੰ ਮਿਲ ਜੇ, ਪਰ ਇੰਨਾ ਸੌਖਾ ਨਹੀਂ ਗਾ। ਅੱਜ ਮਨਪ੍ਰੀਤ ਇਆਲੀ ਇਹਨਾਂ ਦਾ ਹਿੱਸਾ ਕਿਉਂ ਨਹੀਂ ਬਣਦਾ ਕਿ ਪਹਿਲੀ ਮੀਟਿੰਗ 'ਚ ਮਨਪ੍ਰੀਤ ਇਆਲੀ ਨੇ ਇਹ ਗੱਲ ਕਹੀ ਸੀ ਵੀ ਮੈਨੂੰ ਤੁਸੀਂ ਮੁੱਖ ਮੰਤਰੀ ਅਨਾਉਂਸ ਕਰ ਦਿਓ, ਲੇਕਿਨ ਇਹਨਾਂ ਅਨਾਉਂਸ ਨਹੀਂ ਕੀਤਾ, ਜਿਹਦੇ ਕਰਕੇ ਮੇਰੀ ਸੂਚਨਾ ਮੁਤਾਬਕ ਉਹ ਨਾਰਾਜ਼ ਚੱਲ ਰਹੇ ਨੇ। ਤੇ ਜੇ ਇਸ ਗੱਲ ਤੋਂ ਨਾਰਾਜ਼, ਤੇ ਮੈਂ ਫਿਰ ਕਹਿ ਦਿਆਂ ਵੀ ਉਹਨਾਂ ਦੀ ਨਾਰਾਜ਼ਗੀ ਬਿਲਕੁਲ ਜਿਹੜੀ ਆ ਉਹ ਬੇਅਰਥ ਆ, ਜਿਹਦਾ ਕੋਈ ਮਤਲਬ ਨਹੀਂ ਹੈਗਾ। ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਮੈਨੂੰ ਯਾਦ ਸ਼ਾਇਦ ਮੈਂ ਪਹਿਲਾਂ ਵਿੱਚ ਡਿਸਕਸ ਕੀਤਾ ਸੀਗਾ, ਜਦੋਂ ਪ੍ਰਧਾਨਗੀ ਨੂੰ ਲੈ ਕੇ ਰੌਲਾ ਸੀ ਨਾ, ਤੇ ਦੋ ਨਾਂ ਚੱਲੇ ਸੀ, ਬੀਬੀ ਸਤਵੰਤ ਕੌਰ ਤੇ ਇਆਲੀ ਦਾ। ਮੈਂ ਵੀ ਕਿਹਾ ਸੀ ਵੀ ਇਆਲੀ ਨੇ ਠੋਕ ਕੇ ਉਹਨਾਂ ਕਰਤਾ ਜੀ ਮੈਂ ਪ੍ਰਧਾਨ ਨਹੀਂ ਬਣਨਾ। ਬੀਬੀ ਸਤਵੰਤ ਕੌਰ ਨੇ ਵੀ ਕਹਿਤਾ ਸੀ ਵੀ ਮੈਂ ਧਾਰਮਿਕ ਅਗਵਾਈ ਕਰ ਸਕਦੀ ਹਾਂ, ਲੇਕਿਨ ਮੈਂ ਸਿਆਸੀ ਅਗਵਾਈ ਨਹੀਂ ਕਰਨੀ। ਸੇਵਾ ਸਿੰਘ ਰਾਮਪੁਰਾ ਖੇੜਾ ਜਿਹੜੇ ਨੇ ਉਹਨਾਂ ਦਾ ਨਾਂ ਚੱਲਦਾ ਸੀ, ਪਰ ਉਹ ਬਜ਼ੁਰਗ ਬਹੁਤ ਅਵਸਥਾ ਸੀਗਾ। ਫਿਰ ਗਿਆਨੀ ਹਰਪ੍ਰੀਤ ਸਿੰਘ ਨਾਂ ਅਗਲੇ ਪਾਸੇ ਆਇਆ। ਪੁਨਰ ਸੁਰਜੀਤ ਕੀਤਾ ਤੇ ਬਹੁਤ ਚੰਗੀ ਗੱਲ, ਕਿਉਂਕਿ 1920 ਵਾਲਾ ਅਕਾਲੀ ਦਲ ਵਿੱਚ ਮਰਜ ਹੋ ਚੁੱਕਾ ਵਾ। ਜਿਹੜਾ ਆਪਣੇ 1900 ਅਕਾਲੀ ਦਲ 1920 ਕਹਿੰਦਾ ਸੀ ਨਾ, ਉਹ ਵੀ ਮਰਜ ਹੋ ਚੁੱਕਾ ਵਾ ਜੀ। ਹੋਰ ਕਿਹੜਾ ਕਿਹੜਾ ਮਰਜ ਹੋਣਾ ਇਹ ਨਹੀਂ ਪਤਾ, ਲੇਕਿਨ ਲੜਾਈ ਇਹਨਾਂ ਦੀ ਨਾ ਤੇ ਕਾਂਗਰਸ ਨਾਲ ਬੀਜੇਪੀ ਨਾਲ, ਇਹਨਾਂ ਦੀ ਆਪਸੀ ਲੜਾਈ, ਦੋਵੇਂ ਦੇ ਸਿੰਗ ਫਸੇ ਪਏ ਨੇ ਇਹਨਾਂ ਦੇ।
ਚਾਹੀਦਾ ਇਹ ਸੀ ਵੀ ਸੁਖਬੀਰ ਸਿੰਘ ਬਾਦਲ ਵੱਡਾ ਦਿਲ ਵਿਖਾਉਂਦੇ, ਕਹਿੰਦੇ ਜੀ 4 ਇਲੈਕਸ਼ਨਾਂ ਮੈਂ ਹਾਰ ਚੁੱਕਾ। ਅਜੇ ਵੀ ਕਹਿੰਦੇ ਆ ਜੀ ਪੁਰਾਣਾ ਅਕਾਲੀ ਦਲ ਜੀ, ਸੰਪੂਰਨ ਅਕਾਲੀ ਦਲ ਜੀ, ਬੜਾ ਵੱਡਾ ਅਕਾਲੀ ਦਲ ਜੀ। 4 ਤੁਸੀਂ ਇਲੈਕਸ਼ਨਾਂ ਹਾਰ ਚੁੱਕੇ ਹੋ ਤੇ ਅਜੇ ਵੀ ਤੁਸੀਂ ਆਪਣੀਆਂ ਡੀਂਗਾਂ ਮਾਰੀ ਜਾਂਦੇ ਹੋ ਯਾਰ। ਘੱਟੋ ਘੱਟ ਥੋੜੀ ਬਾਹਲੀ ਤੇ ਕਿਆਸ ਕਰ ਲਓ। ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦੇ, ਲੋਕ ਬੇਵਕੂਫ ਨਹੀਂ ਬਣਦੇ। ਅੱਜ ਦੀ ਡੇਟ ਦੇ ਵਿੱਚ ਇਲੈਕਸ਼ਨ ਹੋ ਜੇ ਨਾ, ਤੇ ਮੈਨੂੰ ਨਹੀਂ ਉਮੀਦ ਦੋਵੇਂ ਅਕਾਲੀ ਦਲਾਂ ਨੂੰ ਦੋ ਦੋ ਚਾਰ ਚਾਰ ਸੀਟਾਂ ਮਿਲ ਜਾਣ। ਇਸ ਹਾਲਤ ਤੇ ਖੜੇ ਨੇ, ਆਉਣ ਵਾਲੇ ਸਮੇਂ ਦਾ ਪਤਾ ਕੋਈ ਨਹੀਂ ਹੈਗਾ। ਸੁਖਬੀਰ ਸਿੰਘ ਬਾਦਲ ਨੂੰ ਹੁੰਦਾ ਵੀ ਮੇਰੇ ਕੋਲ ਪੈਸੇ ਬੜੇ ਆ, ਮੈਂ ਤੇ ਪੈਸੇ ਕਰਕੇ ਵੋਟਾਂ ਲੈ ਲੈਣੀਆਂ, ਉਹ ਗੱਲ ਹੈ ਨਹੀਂ। ਲੋਕ ਬੁੱਕੀ ਬੁੱਕੀ ਪੈਸੇ ਵੀ ਲੈ ਲੈਂਦੇ ਆ, ਵੋਟ ਵੀ ਮਰਜ਼ੀ ਨਾਲ ਪਾਉਂਦੇ ਨੇ। ਇਸ ਕਰਕੇ ਜਿਹੜਾ ਪੁਨਰ ਸੰਗਠਿਤ ਆ, ਚੰਗਾ ਕੀਤਾ ਉਹਨਾਂ ਨਾਂ ਬਦਲ ਲਿਆ ਆਪਣਾ। ਸ਼੍ਰੋਮਣੀ ਅਕਾਲੀ ਦਲ ਇੱਕ ਮਿਆਨ 'ਚ ਦੋ ਤਲਵਾਰਾਂ ਤਾਂ ਸਮਾ ਨਹੀਂ ਸਕਦੀਆਂ, ਹੁਣ ਜੇ ਮਿਆਨ ਵੀ ਦੋ ਕਰ ਲਏ ਤੇ ਬਹੁਤ ਚੰਗੀ ਗੱਲ ਹੈ ਜੀ।
ਭੱਟੀ ਸਾਹਿਬ, ਹੁਣ ਅੰਤ ਵੱਲ ਵਧਦੇ ਹਾਂ। ਕੱਲ ਇੱਕ ਖਬਰ ਅਸੀਂ ਨਸ਼ਰ ਕੀਤੀ ਸੀ, ਤੁਹਾਡੇ ਨਾਲ ਡਿਸਕਸ ਵੀ ਕੀਤੀ ਸੀ, ਜਗਰਾਉਂ ਦੇ SMO ਦੀ, ਹਰਜੀਤ ਸਿੰਘ ਦੀ। ਹੁਣ ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਲੁਧਿਆਣੇ ਸਿਵਲ ਸਰਜਨ ਨੂੰ। ਉਹ ਕਹਿੰਦੇ ਆ ਕਿ ਉਹਨਾਂ ਦੀ ਜਾਨ ਨੂੰ ਜੇ ਕੋਈ ਕੁਝ ਹੁੰਦਾ ਆ, ਜੇ ਉਹਨਾਂ ਨੂੰ ਨੁਕਸਾਨ ਪਹੁੰਚਦਾ ਆ, ਤੇ ਉਹਦੇ ਜ਼ਿੰਮੇਵਾਰ MLA Sarabjit Kaur Manuke ਹੋਣਗੇ। ਇਹ ਗੱਲ ਹੁਣ ਜਾਨ ਤੱਕ ਪਹੁੰਚ ਗਈ ਹੈ ਜੀ।
ਭਾਂਡਾ ਛੋਟਾ ਸੀਗਾ, ਭਰ ਜ਼ਿਆਦਾ ਗਿਆ। ਜਦੋਂ ਭਰ ਜਾਂਦਾ ਤੇ ਉਛਲਦਾ ਨਾ, ਤੇ ਫਿਰ ਉਹ ਨੁਕਸਾਨ ਤੇ ਕਰਦਾ ਹੀ ਨਾ, ਕਿਸੇ ਨਾ ਕਿਸੇ ਤੇ ਡਿੱਗਦਾ ਹੀ ਨਾ ਉਹ। ਬੀਬੀ ਸਰਬਜੀਤ ਕੌਰ ਮਾਣੂਕੇ ਦਾ ਜੇ ਕਿਤੇ ਭਾਂਡਾ ਛੋਟਾ ਸੀ ਭਰ ਵੱਡਾ ਗਿਆ, ਜੇ ਕਿਤੇ ਮੰਤਰੀ ਬਣ ਜਾਂਦੀ ਤੇ ਇਹ ਪੰਜਾਬ ਨੂੰ ਅੱਗ ਲਵਾ ਦਿੰਦੀ। ਜਿਹੜਾ ਉਹ SMO ਵਾ, ਇਹਦਾ ਘਰ ਵਾਲਾ ਸੁਖਜਿੰਦਰ ਸਿੰਘ ਜਿਹੜਾ ਹੈਗਾ ਵਾ, ਗਵਰਨਮੈਂਟ ਟੀਚਰ ਰਿਟਾਇਰ ਆ ਮੇਰੇ ਖਿਆਲ ਸ਼ਾਇਦ, ਜਾਂ ਟੀਚਰ, ਇਹ ਮੈਨੂੰ ਜਾਣਕਾਰੀ ਨਹੀਂ ਹੈਗੀ। ਉਹਨੇ ਜਵਾਨ ਨੇ ਉਹਨੇ ਕੀਤਾ ਵੀ ਇਹਨੇ ਇੰਨੀ ਗੱਲ ਕਹਿਤੀ ਵੀ ਮੇਰੇ ਬੰਦਿਆਂ ਦੇ ਡੋਪ ਟੈਸਟ ਕਰਨੇ ਆ ਤੇ ਸਾਰਿਆਂ ਦੀ ਰਿਪੋਰਟ ਨਿਲ ਆਉਣੀ ਚਾਹੀਦੀ। ਡਾਕਟਰ ਕਹਿੰਦਾ ਇਹ ਕਿਵੇਂ ਹੋ ਸਕਦਾ? ਰਿਪੋਰਟ ਤੇ ਉਹੀ ਆਊ ਨਾ ਜੋ ਸਾਡੇ ਇੰਸਟਰੂਮੈਂਟ ਦੇ ਵਿੱਚ ਆਊਗੀ, ਜੋ ਜਾਂਚ ਆਊਗੀ। ਕਹਿੰਦਾ ਨਾ, ਨਾ ਤੇ ਮੈਂ ਬੰਦਾ ਭੇਜਣਾ ਹੀ, ਫਾਰਮ ਭੇਜੂਗਾ, ਫਾਰਮ ਤੇ ਸਾਈਨ ਕਰਕੇ ਦੇ ਦੇ ਵੀ ਤਾਂ ਨਿਲ। ਕਹਿੰਦਾ ਮੈਂ ਨਹੀਂ ਕਰ ਸਕਦਾ। ਉਹਨੂੰ ਧਮਕੀ ਦਿੱਤੀ ਜਾਂਦੀ ਹੈ। 28 ਤਰੀਕ ਨੂੰ ਇੱਕ ਲੈਟਰ ਲਿਖਦਾ ਸਿਵਲ ਸਰਜਨ ਨੂੰ ਤੇ SSP Jagraon ਨੂੰ ਵੀ ਮੇਰੇ ਨਾਲ ਆਹ ਧਮਕੀ ਆਈ, ਮੈਨੂੰ ਇੱਥੇ ਕਾਰਵਾਈ ਕੀਤੀ ਜਾਵੇ। ਤੇ ਜਦੋਂ ਪਤਾ ਲੱਗਾ ਵੀ ਇਹ ਤੇ ਧਮਕੀ ਬੀਬੀ ਜੀ ਦੇ ਪਤੀ ਸਾਹਿਬ ਵੱਲੋਂ ਆ, ਉਸ ਗਰੁੱਪ ਵੱਲੋਂ ਆ, ਤੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ, ਨਾ SMO ਕਰਦਾ ਤਾਂ ਹੀ ਕਰਦਾ। ਜਿਹੜਾ ਬੰਦਾ ਮਲਹੋਤਰਾ ਉੱਥੇ ਸਾਰਜ ਮਲਹੋਤਰਾ ਗਿਆ ਸੀਗਾ ਧਮਕੀ ਦੇਣ ਵਾਸਤੇ, ਉਹ 30 ਤਰੀਕ ਨੂੰ ਚਿੱਠੀ ਲਿਖਦਾ ਇੱਕ। ਜਿਹੜੀ 28 ਨੂੰ ਚਿੱਠੀ ਲਿਖੀ ਹੈ ਉਹਦੇ ਤੇ ਕੋਈ ਕਾਰਵਾਈ ਨਹੀਂ, ਜਿਹੜੀ 30 ਨੂੰ ਉਹਦੇ ਤੇ ਸਮਨ ਕਰ ਲਿਆ ਜਾਂਦਾ SMO ਨੂੰ, ਜਵਾਬ ਦੇ ਆ ਕੇ ਵੀ ਤੇਰੀ ਸ਼ਿਕਾਇਤ ਆਈ ਇੱਥੇ, ਤੂੰ ਪੈਸੇ ਮੰਗਦਾ, ਤੂੰ ਸਹੀ ਕੰਮ ਨਹੀਂ ਕਰਦਾ, ਤੂੰ ਵੇਲੇ ਸਿਰ ਨਹੀਂ ਹੁੰਦਾ, ਕਈ ਗੱਲਾਂ ਕਰਦੀ ਹੈ। ਉਹ ਕਹਿੰਦਾ ਜਿਹੜੀ ਮੈਂ ਚਿੱਠੀ ਦਿੱਤੀ ਫਿਰ ਉਹਦਾ ਜ਼ਿਕਰ ਕਰ ਲਓ ਨਾ ਤੁਸੀਂ, ਉਹਦਾ ਜ਼ਿਕਰ ਨਹੀਂ ਹੁੰਦਾ। ਹੁਣ ਉਹਨੇ ਸਿਵਲ ਸਰਜਨ ਨੂੰ ਬਕਾਇਦਾ ਤੌਰ ਤੇ ਲਿਖੀ ਹੈ ਚਿੱਠੀ ਵੀ ਜੇ ਕਿਤੇ ਮੇਰਾ ਕੋਈ ਨੁਕਸਾਨ ਮੇਰਾ ਜਾਂ ਮੇਰੇ ਪਰਿਵਾਰ ਦਾ ਹੋ ਜਾਂਦਾ ਵਾ, ਉਹਦੇ ਲਈ ਬੀਬੀ ਸਰਬਜੀਤ ਕੌਰ ਮਾਹਣੂਕੇ, ਉਹਦਾ ਘਰਵਾਲਾ ਤੇ ਉਹਦਾ ਗਰੁੱਪ ਜਿਹੜਾ ਜ਼ਿੰਮੇਵਾਰ ਹੋਏਗਾ। ਜਦੋਂ ਇੱਥੋਂ ਤੱਕ ਗੱਲ ਪਹੁੰਚ ਜੇ ਫਿਰ ਇਹ ਤੋਂ ਵੱਧ ਅਰਾਜਕਤਾ ਕੀ ਹੋ ਸਕਦੀ ਹੈ? ਇਸ ਕਰਕੇ ਬੀਬੀ ਜੀ ਨੂੰ ਚਾਹੀਦਾ ਵਾ, ਭਾਈ ਠੀਕ ਆ, ਤੁਸੀਂ ਆਪਣੇ ਕੰਮ ਕਰਾਉਣੇ ਆ, ਕਾਂਗਰਸ ਦੇ ਸਿੱਖੋ। ਕਾਂਗਰਸੀ ਕੀ ਕਰਦੇ ਸੀ ਪਹਿਲਾਂ? ਕਹਿੰਦੇ ਫੋਨ ਕਰਦੇ, ਹਾਂਜੀ ਡਾਕਟਰ ਸਾਹਿਬ ਕੀ ਹਾਲ ਚਾਲ, ਬੱਚੇ ਠੀਕ ਨੇ, ਪਰਿਵਾਰ ਠੀਕ ਆ, ਕੋਈ ਮੇਰੇ ਲਈ ਸੇਵਾ ਦੱਸੋ ਕੀ ਹੈਗੀ ਹੈ, ਤੇ ਫਿਰ ਕਹਿ ਦੇਣਗੇ ਸੀ ਆਹ ਬੰਦਾ ਭੇਜ ਰਿਹਾ, ਬੰਦਾ ਆਪਣਾ ਜੀ ਵੇਖ ਲਿਓ ਤੁਸੀਂ। ਅਗਲਾ ਸਮਝਦਾ ਕਹਿਣ ਦਾ ਭਾਵ ਕੀ ਹੁੰਦਾ। ਤੇ ਤੁਸੀਂ ਡਾਂਗ ਚੁੱਕੀ ਆ, ਸਾਡਾ ਕੰਮ ਕਰਨਾ ਹੀ ਕਰਨਾ, ਨਹੀਂ ਤਾਂ ਸਿਰ ਪਾੜਨ ਲੱਗੇ ਅਸੀਂ। ਇੱਦਾਂ ਕੰਮ ਨਹੀਂ ਹੁੰਦੇ ਤੇ ਨਾ ਹੋਣੇ, ਡੈਮੋਕ੍ਰੇਸੀ ਆ ਜੀ।
ਬਿਲਕੁਲ, ਇਹ ਉਹ ਸਿਚੁਏਸ਼ਨਸ ਜਿਹੜੀਆਂ ਅੱਜ ਵਿਚਾਰਨੀਆਂ ਜ਼ਰੂਰੀ ਸਨ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵੀ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।